ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸ਼ਹਿਰ ਇਲਾਕੇ ਦੇ ਇੱਕ ਵੱਡੇ ਇਲਾਕੇ ਦੇ ਵਿੱਚ ਉਹਨਾਂ ਬਜ਼ੁਰਗਾਂ ਦੇ ਲਈ ਇੱਕ ਬਖਸ਼ਿਸ਼ ਹੈ, ਪ੍ਰਮਾਤਮਾ ਵੱਲੋਂ ਇੱਕ ਕੀਤੀ ਗਈ ਕਿਰਪਾ ਹੈ, ਜੋ ਹਰ ਪੱਖ ਤੋਂ ਬੇਸਹਾਰਾ ਹੋ ਚੁੱਕੇ ਬਜ਼ੁਰਗ, ਆਮਦਨ ਨਹੀਂ ਆ ਜਿਨ੍ਹਾਂ ਦਾ, ਪਰਿਵਾਰ ਨਹੀਂ ਆ, ਉਹ ਲੰਗਰ ਪਕਾ ਨਹੀਂ ਸਕਦੇ, ਕੋਈ ਦੇਣੇ ਵਾਲਾ ਨਹੀਂ ਹੈ, ਉਹਨਾਂ ਬਜ਼ੁਰਗਾਂ ਦੇ ਲਈ ਗੁਰੂ ਕੀ ਰਸੋਈ ਸਾਢੇ ਸੱਤ ਸੌ ਇਹੋ ਜਿਹੇ ਪਰਿਵਾਰ ਜਿਨ੍ਹਾਂ ਦਾ ਲੰਗਰ ਤਿਆਰ ਕਰਕੇ, ਪਕਾ ਕੇ ਉਹਨਾਂ ਦੇ ਘਰਾਂ ਤੱਕ ਨਿਸ਼ਕਾਮ ਸੇਵਾ ਕਰ ਰਹੀ ਹੈ। ਗੁਰੂ ਕੀ ਰਸੋਈ ਨਵਾਂ ਸ਼ਹਿਰ ਦੇ ਵਿੱਚ ਦੋ ਹਜ਼ਾਰ ਇੱਕੀ ਤੋਂ ਸ਼ੁਰੂਆਤ ਹੋਈ ਸੀ। ਪਹਿਲੇ ਦਿਨ ਪੱਚੀ ਟਿਫਨ ਤੋਂ ਸ਼ੁਰੂਆਤ ਨਵਾਂ ਸ਼ਹਿਰ ਸ਼ਹਿਰ ਦੇ ਵਿੱਚੋਂ ਕੀਤੀ ਗਈ ਸੀ। ਅੱਜ ਲਗਭਗ ਸਾਢੇ ਸੱਤ ਸੌ ਪਰਿਵਾਰ ਸਾਰੇ ਜ਼ਿਲ੍ਹੇ ਦੇ ਹਰ ਇੱਕ ਪਿੰਡ, ਸ਼ਹਿਰਾਂ ਦੇ ਵਿੱਚ ਉਹਨਾਂ ਦੇ ਘਰਾਂ ਤੱਕ ਪਹੁੰਚ ਕਰ ਰਹੀ ਹੈ ਗੱਡੀਆਂ, ਮੋਟਰਸਾਈਕਲਾਂ ਦੁਆਰਾ। ਪਰਮਾਤਮਾ ਦੀ ਬਖਸ਼ਿਸ਼ ਹੈ। ਇਸ ਦੀ ਸਫਲਤਾ ਦਾ ਕਾਰਨ ਇਲਾਕੇ ਦੀਆਂ ਸਭ ਸੰਗਤਾਂ, ਹਰ ਇੱਕ ਨਾਗਰਿਕ ਜ਼ਿਲ੍ਹੇ ਦਾ, ਛੋਟੇ ਨਾਗਰਿਕ ਤੋਂ ਲੈ ਕੇ ਆਮ ਨਾਗਰਿਕ ਤੋਂ ਲੈ ਕੇ ਪ੍ਰਸ਼ਾਸਨ ਤੱਕ ਇਸ ਗੁਰੂ ਕੀ ਰਸੋਈ ਨੂੰ ਸਫਲਤਾਪੂਰਵਕ ਚਲਾਉਣ ਲਈ ਯਤਨਸ਼ੀਲ ਹੈ। ਸਾਡੇ ਕੋਲ ਅੱਜ ਪਹੁੰਚੇ ਹਨ ਸਤਿਕਾਰਯੋਗ ਬੰਗਾ ਤੋਂ ਰੋਟਰੀ ਕਲੱਬ ਬੰਗਾ ਗ੍ਰੀਨ। ਹਰ ਸਾਲ ਦੀ ਤਰ੍ਹਾਂ ਉਹਨਾਂ ਲੋੜਵੰਦ ਬਜ਼ੁਰਗਾਂ ਦੇ ਲਈ ਬੇਅੰਤ ਰਾਸ਼ਨ ਸਮੱਗਰੀ ਲੈ ਕੇ ਪਹੁੰਚੇ ਹਨ ਸਰਦਾਰ ਦਿਲਬਾਗ ਸਿੰਘ ਜੀ, ਜੋ ਕਿ ਕਲੱਬ ਦੇ ਪ੍ਰਧਾਨ ਹਨ, ਸਮੂਹ ਮੈਂਬਰ ਸਹਿਬਾਨ। ਮੈਂ ਗੁਰੂ ਕੀ ਰਸੋਈ ਪਰਿਵਾਰ ਵੱਲੋਂ ਤਹਿ ਦਿਲੋਂ ਜੀ ਆਇਆਂ ਆਖਦਾ ਹਾਂ। ਗੁਰੂ ਰੋਟਰੀ ਕਲੱਬ ਬੰਗਾ ਗ੍ਰੀਨ ਦਾ ਸਮੂਹ ਮੈਂਬਰਾਂ ਦਾ ਮੈਂ ਤਹਿ ਦਿਲੋਂ ਸਤਿਕਾਰ ਕਰਦਾ ਹਾਂ ਕਿ ਹਰ ਸਾਲ ਇਹਨਾਂ ਵੱਲੋਂ ਇੱਕ ਵੱਡਾ ਯੋਗਦਾਨ ਉਹਨਾਂ ਬਜ਼ੁਰਗਾਂ ਦੀ ਸੇਵਾ ਦੇ ਵਿੱਚ ਅਰਪਣ ਕੀਤਾ ਜਾਂਦਾ ਹੈ। ਤੋ ਇਸ ਵਾਰ ਵੀ ਸਾਡੇ ਕੋਲ ਪਹੁੰਚੇ ਹਨ। ਦੇ ਨਾਲ ਬਹੁਤ ਸਾਰੇ ਮੈਂਬਰ ਐਨ ਆਰ ਆਈ ਪਰਿਵਾਰ ਜੁੜੇ ਹੋਏ ਹਨ। ਕਿਸੇ ਚੀਜ਼ ਦੀ ਕਮੀ ਨਹੀਂ ਆ। ਸਾਰੇ ਮਿਲ ਮਿਲ ਜੁਲ ਕੇ ਇਸ ਸੇਵਾ ਨੂੰ ਬਹੁਤ ਹੀ ਤਨਦੇਹੀ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਚਲਾ ਰਹੇ ਹਨ। ਪਰਮਾਤਮਾ ਦੀ ਕਿਰਪਾ ਹੈ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈ, ਸਾਰਾ ਸਿਸਟਮ ਆਟੋਮੈਟਿਕ। ਸੰਗਤਾਂ ਅੰਮ੍ਰਿਤ ਵੇਲੇ ਚਾਰ ਵਜੇ ਪਹੁੰਚ ਜਾਂਦੀਆਂ ਹਨ। ਦੋ ਘੰਟੇ ਦੇ ਵਿੱਚ ਪੰਦਰਾਂ ਸੌ ਲੋੜਵੰਦ ਬਜ਼ੁਰਗਾਂ ਦਾ ਲੰਗਰ ਤਿਆਰ ਹੋ ਕੇ ਉਹਨਾਂ ਦੇ ਘਰਾਂ ਤੱਕ ਪਹੁੰਚ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਦੁਨੀਆ ਸੇਵ ਕਮਾਈਏ ਤੇ ਦਰਗਹਿ ਬੈਸਣ ਪਾਈਏ, ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣਾ ਜੀਓ। ਅੱਜ ਰੋਟਰੀ ਕਲੱਬ ਬੰਗਾ ਗ੍ਰੀਨ ਦੀ ਟੀਮ ਜਿਹੜੀ ਆ ਗੁਰੂ ਕੀ ਰਸੋਈ ਵਿੱਚ ਅੰਨਪੂਰਨਾ ਡੇ ਨੂੰ ਸੈਲੀਬ੍ਰੇਟ ਕਰਨ ਦੇ ਲਈ ਇੱਥੇ ਪਹੁੰਚੀ ਆ। ਸਭ ਤੋਂ ਪਹਿਲਾਂ ਮੈਂ Punjab ਅਠੱਤਰ ਟੀਵੀ ਦੇ ਸਰੋਤਿਆਂ ਨੂੰ ਤੇ ਸਰਦਾਰ ਗੁਰਮੁਖ ਸਿੰਘ ਜਿਹੜੇ ਨਵਾਂ ਸ਼ਹਿਰ ਤੋਂ ਟੀਵੀ ਚੈਨਲ ਚਲਾ ਰਹੇ ਨੇ, ਇਹਨਾਂ ਦੇ ਸਰੋਤਿਆਂ ਨੂੰ ਰੋਟਰੀ ਕਲੱਬ ਬੰਗਾ ਗ੍ਰੀਨ ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਰੋਟਰੀ ਕਲੱਬ ਜਿਹਦਾ ਮਕਸਦ ਇਹ ਇੱਕ ਆ ਵੀ ਅਸੀਂ ਲੋੜਵੰਦ ਦੀ ਮਦਦ ਕਰਦੇ ਆ।
ਸਾਡੇ ਬੈਨਰ ਦੇ ਉੱਤੇ ਵੀ ਬੀਲ ਤੇ ਲਿਖਿਆ ਸਰਵਿਸ ਅਬਵ ਸੈਲਫ, ਬਿਨਾਂ ਲਾਲਚ ਤੋਂ ਜਿਹੜੀ ਆ ਮਤਲਬ ਇਹ ਆ ਵੀ ਸੇਵਾ ਕੀਤੀ ਜਾਂਦੀ ਆ। ਉਹਦੇ ਵਿੱਚ ਨਾ ਅਸੀਂ ਕੋਈ ਜਾਤ, ਧਰਮ ਜਾਂ ਇਲਾਕੇ ਨੂੰ ਆਧਾਰ ਨਹੀਂ ਬਣਾਉਂਦੇ, ਲੇਕਿਨ ਇਹ ਦੇਖਦੇ ਆ ਵੀ ਉਸ ਵਿਅਕਤੀ ਨੂੰ ਲੋੜ ਕੀ ਆ। ਭਾਵੇਂ ਕੋਈ ਬੱਚਾ ਜਿਹੜਾ ਆ ਪੜ੍ਹਾਈ ਦੇ ਵਿੱਚ ਕਿਸੇ ਨੂੰ ਹੈਲਪ ਦੀ ਲੋੜ ਆ, ਜਾਂ ਕੋਈ ਮਰੀਜ਼ ਆ ਉਹਨੂੰ ਦਵਾਈ ਦੀ ਲੋੜ ਆ, ਜਾਂ ਕੋਈ ਬੇਸਹਾਰਾ ਹੈਗਾ ਆ ਉਹਨੂੰ ਕੋਈ ਮਤਲਬ ਇਹ ਆ ਵੀ ਕਿਸੇ ਵੀ ਤਰ੍ਹਾਂ ਦੀ ਲੋੜ ਹੈਗੀ ਆ, ਉਹ ਅਸੀਂ ਲੋੜ ਕਰਨ ਦੇ ਲਈ ਰੋਟਰੀ ਕਲੱਬ ਬੰਗਾ ਗ੍ਰੀਨ ਜਿਹੜਾ ਆ ਆਪਣੇ ਸੀਮਤ ਸਾਧਨਾਂ ਦੇ ਨਾਲ ਯਤਨ ਕਰ ਰਿਹਾ। ਤੇ ਅੱਜ ਜਿਹੜੀ ਇਲਾਕੇ ਦੀ ਬੜੀ ਸਰਮੌਰ ਸੰਸਥਾ ਗੁਰੂ ਕੀ ਰਸੋਈ ਨਵਾਂ ਸ਼ਹਿਰ, ਜਿਹੜੀ ਪਿਛਲੇ ਮਤਲਬ ਲੰਬੇ ਸਮੇਂ ਤੋਂ ਜਿਹੜੀ ਮਨੁੱਖਤਾ ਦੀ ਸੇਵਾ ਦੇ ਲਈ ਬੜੀ ਮਾਰਗਦਰਸ਼ਕ ਬਣੀ ਆ, ਇਲਾਕੇ ਦੇ ਵਿੱਚ ਜਿਹੜੀ ਬਹੁਤ ਵੱਡੀ ਲੋੜ ਸੀ ਉਹ ਲੋੜ ਨੂੰ ਜਿਹੜਾ ਇਹਨਾਂ ਨੇ ਪੂਰਾ ਕੀਤਾ ਤੇ ਉਹਦੇ ਲਈ ਜੋ ਬੇਸਹਾਰਾ ਮਤਲਬ ਪਰਿਵਾਰ ਸੀਗੇ, ਜੋ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਜਿਹੜੇ ਵਿਅਕਤੀ ਸੀ, ਜਿਹੜੇ ਮਤਲਬ ਇਹ ਆ ਵੀ ਆਪਣੀ ਕਿਰਿਆ ਸੋਧਣ ਤੋਂ ਅਸਮਰਥ ਸੀ, ਉਹਨਾਂ ਦੇ ਘਰ ਡੋਰ ਟੂ ਡੋਰ ਜਾ ਕੇ ਇੱਕ ਸਾਢੇ ਸੱਤ ਸੌ ਪਰਿਵਾਰਾਂ ਨੂੰ ਜਿਹੜਾ ਖਾਣਾ ਪਹੁੰਚਾਉਣਾ, ਇਹ ਬਹੁਤ ਇੱਕ ਮਤਲਬ ਇਲਾਕੇ ਲਈ ਮਾਣ ਵਾਲੀ ਗੱਲ ਆ। ਤੇ ਮੈਂ ਸਮਝਦਾ ਵੀ ਰੋਟਰੀ ਕਲੱਬ ਬੰਗਾ ਗ੍ਰੀਨ ਜਿਹੜਾ ਆ ਅੱਜ ਬੜੇ ਮਤਲਬ ਮਾਣ ਮਹਿਸੂਸ ਕਰ ਰਿਹਾ, ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਇਹਨਾਂ ਦੇ ਸੇਵਾ ਦੇ ਭਵ ਸਾਗਰ ਦੇ ਵਿੱਚ ਇੱਕ ਥੋੜਾ ਬਹੁਤਾ ਜਿਹੜਾ ਅਸੀਂ ਯੋਗਦਾਨ ਪਾ ਰਹੇ ਹਾਂ। ਤੇ ਬੜੀ ਮੁਬਾਰਕਬਾਦ ਸਾਡੇ ਮੁੱਖ ਸੇਵਾਦਾਰ ਸਰਦਾਰ ਅਮਰੀਕ ਸਿੰਘ, ਇਹਨਾਂ ਦੀ ਸਮੁੱਚੀ ਟੀਮ ਨੂੰ, ਜਿਹੜੇ ਐਡਾ ਵੱਡਾ ਜਿਹੜਾ ਮਤਲਬ ਇਹ ਆ ਵੀ ਪੈਗਾਮ ਜਿਹੜਾ ਲੈ ਕੇ ਚੱਲੇ ਆ। ਅੱਜ ਅਸੀਂ ਇਹਨਾਂ ਦੇ ਦਰਸ਼ਨ ਕਰਨ ਲਈ ਤੇ ਰੋਟਰੀ ਕਲੱਬ ਬੰਗਾ ਦੀ ਗ੍ਰੀਨ ਵੱਲੋਂ ਇਹ ਪੈਂਤੀ ਹਜ਼ਾਰ ਦਾ ਜਿਹੜਾ ਅਸੀਂ ਕਰਿਆਨਾ ਜਿਹੜਾ ਇੱਥੇ ਲਾ ਕੇ ਅੱਜ ਪਹੁੰਚੇ ਆ ਤੇ ਨਾਲ ਇਹ ਵਾਅਦਾ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿਹੜਾ ਆ ਭਈ ਇਹਨਾਂ ਦਾ ਮਤਲਬ ਵੀ ਐਸੇ ਤਰ੍ਹਾਂ ਹੀ ਸਾਥ ਦਿੰਦਾ ਜਾਵਾਂਗੇ। ਸਾਡੇ ਨਾਲ ਅੱਜ ਰੋਟਰੀ ਕਲੱਬ ਬੰਗਾ ਦੀ ਟੀਮ ਦੇ ਵਿੱਚ ਸਾਡੇ ਵਾਈਸ ਚਾਂਸਲਰ ਨੇ ਡਾਕਟਰ ਧਰਮਜੀਤ ਸਿੰਘ ਜੀ, ਇਹ ਬੜੇ ਉਚੇਚੇ ਤੌਰ ਤੇ ਬੜੇ ਬਿਜੀ ਸ਼ਡਿਊਲ ਦਾ ਟਾਈਮ ਕੱਢ ਕੇ ਆਏ ਨੇ। ਸਰ ਰਣਜੀਤ ਸਿੰਘ ਕੰਦੋਲਾ ਸਾਹਿਬ ਯੂਕੇ ਤੋਂ ਆ ਵੀ ਸਾਡੇ ਰੋਟਰੀ ਕਲੱਬ ਦੇ ਮੈਂਬਰ ਨੇ। ਬਲਵਿੰਦਰ ਕੁਮਾਰ ਜੀ ਅੰਕਾਰ ਟੇਲਰ ਭਾਜੀ ਸਾਡੇ ਇਹ ਵੀ ਰੋਟਰੀ ਕਲੱਬ ਦੇ ਮੈਂਬਰ ਨੇ। ਡਾਕਟਰ ਪਰਮਜੀਤ ਸਿੰਘ ਜੀ ਇੱਥੇ ਹਾਰਟੀਕਲਚਰ ਵਿਭਾਗ ਦੇ ਵਿੱਚ ਬੜੇ ਮਾਨਯੋਗ ਜ਼ਿੰਮੇਵਾਰੀ ਨਿਭਾ ਰਹੇ ਨੇ। ਨਾਲ ਐਸਡੀਓ ਸਾਹਿਬ ਗੁਰਬਖਸ਼ ਰਾਮ ਜੀ, ਬਿਜਲੀ ਬੋਰਡ ਤੋਂ ਸਾਡੇ ਸਬ ਅਰਬਨ ਦੇ ਵਿੱਚ ਸਾਡੇ ਰੋਟਰੀ ਕਲੱਬ ਦੇ ਮੈਂਬਰ ਨੇ ਬਲਵਿੰਦਰ ਸਿੰਘ ਪਾਂਧੀ ਜੀ ਤੇ ਮੈਂਬਰ ਨੇ ਸਾਡੇ ਵਾਲੀਆ ਸੀ ਆਪਣੇ ਵਾਲੀਆ ਢਾਬੇ ਤੋਂ ਵਾਲੀਆ ਸਾਹਿਬ ਬ੍ਰਿਜ ਭੂਸ਼ਣ ਵਾਲੀਆ ਜੀ, ਬਹੁਤ ਵੱਡੇ ਸੇਵਾਦਾਰ ਨੇ। ਇਹ ਆਪਣੇ ਲੈਵਲ ਤੇ ਇੱਕ ਇੰਡੀਵਿਜੂਅਲ ਸੇਵਾ ਚਲਾ ਰਹੇ ਨੇ। ਇਹਨਾਂ ਦਾ ਵੀ ਢਾਬਾ ਲੋੜਵੰਦ ਦੀ ਮਦਦ ਇਹ ਵੀ ਕਰ ਰਹੇ ਨੇ। ਨਾਲ ਸਾਡੇ ਇਹ ਰਾਣਾ ਭਾਜੀ ਸਾਡੇ ਕਲੱਬ ਦੇ ਸੈਕਟਰੀ ਆ ਰਣਵੀਰ ਸਿੰਘ ਰਾਣਾ ਜੀ, ਜਸਪਾਲ ਸਿੰਘ ਗਿੱਧਾ ਲਾਇਨ ਕਲੱਬ ਨਿਸ਼ਚੇ ਦੇ ਪ੍ਰਧਾਨ ਆ, ਇਹ ਵੀ ਸਾਡੇ ਨਾਲ ਅੱਜ ਕਾਫਲੇ ਸ਼ਾਮਲ ਹੋਏ ਨੇ। ਹਰਪ੍ਰੀਤ ਸਿੰਘ ਜੀ ਕੈਸ਼ੀਅਰ ਆ ਸਾਡੇ ਰੋਟਰੀ ਕਲੱਬ ਬੰਗਾ ਦੇ, ਜੀਵਨ ਭਾਜੀ ਕੌਸ਼ਲ ਜੀ ਸੈਕਟਰੀ ਨੇ ਰੋਟਰੀ ਕਲੱਬ ਦੇ, ਸਾਡੇ ਪਾਸਟ ਸੈਕਟਰੀ ਨੇ। ਸਾਰੀ ਸਮੁੱਚੀ ਟੀਮ ਜਿਹੜੀ ਆ ਅੱਜ ਗੁਰੂ ਕੀ ਰਸੋਈ ਦੇ ਵਿੱਚ ਦਰਸ਼ਨ ਕਰਕੇ ਮਨ ਬਹੁਤ ਪ੍ਰਸੰਨ ਹੋਇਆ ਤੇ ਇੱਥੋਂ ਅਸੀਂ ਕੁਝ ਦੇ ਕੇ ਨਹੀਂ ਚੱਲੇ।
ਕੁਝ ਲੈ ਕੇ ਚਲੇ ਆ। ਲੋੜਵੰਦਾਂ ਦੀ ਮਦਦ ਦੇ ਲਈ ਸੁਨੇਹਾ ਦੇਣ ਵਾਲੀ ਸੰਸਥਾ ਤਾਂ ਮੈਂ ਦਿਲੋਂ ਸਤਿਕਾਰ ਕਰਦਾ ਜੀ ਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅੱਜ ਸਾਡੇ ਮਾਨਯੋਗ ਗੁਰਚਰਨ ਅਰੋੜਾ ਜੀ, ਇਹ ਜਿਨ੍ਹਾਂ ਨੇ ਆਹ ਸੇਵਾ ਸਾਡੀ ਬੇਨਤੀ ਪ੍ਰਵਾਨ ਕੀਤੀ ਆ, ਕੱਲ ਸਾਰਾ ਜੋ ਗਰੋਸਰੀ ਕਰਿਆਨਾ ਇੱਥੇ ਪਹੁੰਚਾਇਆ, ਸਾਡੇ ਰੋਟਰੀ ਕਲੱਬ ਦੇ ਬਹੁਤ ਸੀਨੀਅਰ ਮੈਂਬਰ ਆ ਤੇ ਇੰਨਾ ਹੀ ਕਹਿੰਦਾ ਹੋਇਆ ਮਨਿੰਦਰ ਭਾਈ ਧੰਨਵਾਦ। ਮੈਂ
ਅੱਜ ਮੈਂ ਤਾਂ ਇਹ ਸਮਝੂੰਗਾ ਵੀ ਸਾਡੀ ਸਾਡੇ ਸੁਭਾਗ ਆ, ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਅਸੀਂ ਜੋ ਸੁਣਿਆ, ਜੋ ਦੇਖਿਆ, ਇਹ ਇੱਕ ਬਹੁਤ ਹੀ ਵਧੀਆ ਕਾਰਜ ਆ। ਮੈਂ ਤਾਂ ਛੋਟੀ ਜਿਹੀ ਗੱਲ ਕਹੂੰਗਾ ਕਿ ਆਪਣੇ ਘਰਾਂ ਵਿੱਚ ਫੰਕਸ਼ਨ ਹੁੰਦਾ ਖੁਸ਼ੀ ਦਾ, ਵਿਆਹ ਸ਼ਾਦੀ ਦਾ, ਜਾਂ ਵੀ ਕੋਈ ਹੋਰ ਖੁਸ਼ੀ ਦੇ ਮੌਕੇ ਤੇ ਆਪਾਂ ਕਾਰਜ ਕਰਦੇ ਹਾਂ ਤੇ ਸਾਡੇ ਬਹੁਤ ਸਾਰੇ ਮਿੱਤਰ ਸੱਜਣ ਮਹਿਮਾਨ ਆਏ ਹੁੰਦੇ ਆ ਤੇ ਉਹਨਾਂ ਨੂੰ ਕਈ ਵਾਰੀ ਲੋੜ ਵੀ ਨਹੀਂ ਹੁੰਦੀ ਖਾਣੇ ਖਾਣ ਦੀ। ਅਸੀਂ ਉਹਨਾਂ ਨੂੰ ਮਿਹਨਤ ਵਾਲਾ ਕਰਦੇ ਹਾਂ ਜੀ, ਕੋਈ ਗੱਲ ਨਹੀਂ ਜੀ, ਭਾਵੇਂ ਦੋ ਬਰਫੀਆਂ ਖਾ ਕੇ ਜਾਇਓ, ਥੋੜੀ ਚਾਹ ਹੀ ਲੈ ਲਓ, ਦੋ ਚਾਰ ਬਰਫੀਆਂ ਖਾ ਕੇ ਜ਼ਰੂਰ ਚੱਲ ਜਾਓ। ਉਹ ਬੰਦਾ ਵੀ ਕਈ ਵਾਰੀ ਮਾਣ ਰੱਖਦਾ ਤੇ ਚੱਲ ਯਾਰ ਇੰਨੇ ਮਾਣ ਨਾਲ ਕਹਿੰਦਾ ਹੈ ਜੇ ਮੈਂ ਨਾ ਕੁਝ ਖਾ ਕੇ ਗਿਆ ਤਾਂ ਇਹ ਕਿਤੇ ਨਾਰਾਜ਼ ਨਾ ਹੋ ਜਾਵੇ, ਇਹਦੇ ਮਨ 'ਚ ਕੋਈ ਨਾਰਾਜ਼ਗੀ ਨਾ ਪੈਦਾ ਹੋ ਜਾਵੇ। ਆਹ ਜਿਹੜਾ ਤੁਸੀਂ ਕਾਰਜ ਕਰ ਰਹੇ ਆ ਉਹ ਲੋੜਵੰਦ ਆ, ਤੁਸੀਂ ਲੋੜਵੰਦ ਦੀ ਮਦਦ ਕਰ ਰਹੇ ਆ। ਇਹ ਇੱਕ ਵੱਡਾ ਕਾਰਜ ਆ, ਬਹੁਤ ਹੀ ਵਧੀਆ। ਪਰਮਾਤਮਾ ਨੇ ਤੁਹਾਨੂੰ ਇਹ ਕਾਰਜ ਬਖਸ਼ਿਆ। ਅਸੀਂ ਤਾਂ ਇੱਥੇ ਆ ਕੇ ਹੀ ਅਸੀਂ ਆਪਣੇ ਨੂੰ ਭਾਗਾਂ ਸਮਝਦੇ ਹਾਂ ਕਿ ਸਾਡੀ ਜਿਹੜੀ ਕਿਸਮਤ ਚੰਗੀ ਆ, ਇੱਥੇ ਆਏ ਹਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੀ ਸਮੱਤ ਬਾਕੀ ਲੋਕ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਬਖਸ਼ੇ, ਤਾਂ ਕਿ ਉਹ ਇਸ ਚੱਲ ਰਹੇ ਕਾਰਜ ਵਿੱਚ ਆਪਣਾ ਯੋਗਦਾਨ ਪਾ ਕੇ ਉਹ ਵੀ ਆਪਣਾ ਜਿਹੜਾ ਜੀਵਨ ਹੈ। ਮੈਂ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਗੁਰੂ ਕੀ ਰਸੋਈ ਨਵਾਂਸ਼ਹਿਰ, ਜੋ ਇਤਨਾ ਵੱਡਾ ਕਾਰਜ ਕਰਦੀ ਹੈ ਤੇ ਜੋ ਮਾਨਵਤਾ ਦੀ ਸੇਵਾ ਕਰਦੀ ਹੈ। ਇਹ ਇੱਕ ਜੋ ਗੁਰੂ ਨਾਨਕ ਦੇਵ ਜੀ ਨੇ ਇੱਕ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ, ਇਹ ਉਹਦੀ ਕੜੀ ਦਾ ਇੱਕ ਹਿੱਸਾ ਆ।
ਅੱਜ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਵਿੱਚ ਮੈਨੂੰ ਵੀ ਆਉਣ ਦਾ ਉਹਨਾਂ ਨੂੰ ਮਾਣ ਮਾਣ ਹੋਇਆ। ਇਹ ਤਾਂ ਮਹਿਮਾਨ ਨੂੰ ਮੈਂ ਕਹਿੰਦਾ ਹਮੇਸ਼ਾ ਕਿਰਪਾ ਹੋਈ ਇਹ ਏਦਾਂ ਦੇ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ ਆ, ਜਿਹੜੇ ਨਿਸ਼ਕਾਮ ਸੇਵਾ ਕਰਦੇ ਆ, ਉਹਨਾਂ ਦੀ ਜਿਨ੍ਹਾਂ ਨੂੰ ਲੋੜ ਹੈ। ਅਸੀਂ ਸੁਣਿਆ ਸੀ ਪਰਮਾਤਮਾ ਪੱਥਰ ਦੇ ਵਿੱਚ ਵੀ ਬੇਲੋੜੀ ਕਦੇ ਲੰਗਰ ਦਿੰਦਾ, ਲੇਕਿਨ ਅੱਜ ਉਹ ਗੱਲ ਸੱਚ ਹੋ ਗਈ ਕਿ ਪਰਮਾਤਮਾ ਆਪ ਹੀ ਉੱਥੇ ਤੱਕ ਲੰਗਰ ਪਹੁੰਚਾਉਂਦਾ ਹੈ, ਉਹ ਕਿਸੇ ਦੇ ਜਰੀਏ ਪਹੁੰਚਾਉਂਦਾ। ਅੱਜ ਉਹ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ। ਇੱਕ ਵਾਰ ਦੀ ਗੱਲ ਹੈ, ਇੱਕ ਗੱਲ ਚੱਲਦੀ ਆ, ਕਹਿੰਦੇ ਇੱਕ ਤੀਵੀਂ ਆਦਮੀ ਵਿੱਚ ਬਹਿਸ ਹੋ ਗਈ।
ਇਹ ਕਹਿੰਦੇ ਤੁਸੀਂ ਕਹਿੰਦੇ ਹੋ ਕਿ ਪਰਮਾਤਮਾ ਹਰ ਇੱਕ ਜੀਵ ਨੂੰ ਲੰਗਰ ਦਿੰਦਾ, ਪਰ ਅੱਜ ਇੱਕ ਜੀਵ ਨੂੰ ਭੁੱਖਾ ਆ। ਉਹ ਕਹਿੰਦੇ ਉਹ ਕਿਹੜਾ? ਕਹਿੰਦੀ ਮੈਂ ਸਵੇਰ ਤੋਂ ਆਹ ਡੱਬੀ ਦੇ ਵਿੱਚ ਕੀੜਾ ਬੰਦ ਕਰਕੇ ਰੱਖਿਆ ਆ ਔਰ ਇਹ ਕੀੜਾ ਸਵੇਰ ਦਾ ਭੁੱਖਾ, ਇਹਨੂੰ ਅਜੇ ਤੱਕ ਕੁਝ ਨਹੀਂ ਮਿਲਿਆ। ਉਹ ਕਹਿੰਦਾ ਹੋ ਨਹੀਂ ਸਕਦਾ, ਮੇਰਾ ਸਤਿਗੁਰ ਡਾਢਾ, ਉਹ ਕਦੇ ਕਿਸੇ ਨੂੰ ਭੁੱਖਾ ਨਹੀਂ ਜਗਾ ਸਕਦਾ, ਸੌਂਦਾ ਨਹੀਂ। ਲਓ ਜੀ, ਉਹਨਾਂ ਕੋਲ ਡੱਬੀ, ਜਦੋਂ ਡੱਬੀ ਖੋਲ੍ਹੀ ਤਾਂ ਉਹਦੇ ਵਿੱਚ ਇੱਕ ਚੌਲ ਮਿਲਿਆ। ਹੈਰਾਨ ਹੈ, ਕਹਿੰਦੀ ਮੈਂ ਤਾਂ ਕੱਲਾ ਕੀੜਾ ਪਾਇਆ ਸੀ ਤੇ ਚੌਲ ਕਿੱਥੋਂ ਆ ਗਿਆ? ਉਹ ਕਹਿੰਦੀ ਜਦੋਂ ਤੂੰ ਆਪਣੇ ਮਨ ਦੇ ਵਿੱਚ ਸੰਧੂਰ ਲਾਇਆ ਔਰ ਸੰਧੂਰ ਦੇ ਨਾਲ ਤਾਂ ਚੌਲ ਆਏ ਸੀ, ਉਹ ਇੱਕ ਚੌਲ ਉਸੇ ਟਾਈਮ ਡੱਕਿਆ ਜਦੋਂ ਤੇਰੀ ਮਨਸ਼ਾ ਉਹਨੂੰ ਡੱਬੀ ਨੂੰ ਬੰਦ ਕਰਦੀ ਸੀ। ਭਾਈ ਓਏ, ਉਹ ਪਰਮਾਤਮਾ ਆ ਜਿਹਦੀ ਮਾਇਆ ਬੇਅੰਤ ਹੈ, ਜਿਹਦੀ ਕਿਰਪਾ ਇੰਨੀ ਆ, ਇਹ ਗੁਰੂ ਕੀ ਰਸੋਈ ਦੇ ਵਿੱਚ ਜਿਹੜੇ ਘਰ ਘਰ ਪਹੁੰਚਾ ਰਹੇ ਆ, ਲੰਗਰ ਪਹੁੰਚਾ ਰਹੇ ਆ, ਉਹਨਾਂ ਵਾਸਤੇ ਜਿਹੜੇ ਲੋੜਵੰਦ।
ਅੱਜ ਜਿੱਦਾਂ ਰੋਟਰੀ ਕਲੱਬ ਤੋਂ ਪੈਂਤੀ ਹਜ਼ਾਰ ਦਾ ਰਾਸ਼ਨ ਜਿੱਦਾਂ ਬਾਗੀ ਸਾਹਿਬ ਨੇ ਦੱਸਿਆ ਆਇਆ, ਥੋੜੀ ਜਾਣਕਾਰੀ ਦਿਓਗੇ ਕਿੰਨਾ ਕੁ ਰਾਸ਼ਨ ਰੋਜ਼ ਲੱਗਦਾ ਤੇ ਜੇ ਆਂਕ ਲਿਆ ਜਾਵੇ ਤੇ ਕਿੰਨੀ ਕੁ ਰਕਮ ਦਾ ਰੋਜ਼ ਲੱਗਦਾ?
ਅਸਲ 'ਚ ਇੱਕ ਗੁਰਬਾਣੀ ਦਾ ਸ਼ਬਦ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਰਨ ਸਤਿਗੁਰ ਕੋਟ ਪੈਂਡਾ ਆਗੇ ਹੋਏ ਹੈ। ਸੱਚ ਦੇ ਆਧਾਰ ਬਣਾ ਕੇ ਅਗਰ ਅਸੀਂ ਇੱਕ ਭਲਾਈ ਦਾ ਕੰਮ, ਉਹ ਜਿਵੇਂ ਕਿ ਜਦੋਂ ਬੱਚਾ ਚੱਲਣਾ, ਛੋਟਾ ਬੱਚਾ ਚੱਲਣਾ ਸਿੱਖਦਾ ਹੈ, ਉਹ ਡਿੱਗਦਾ ਹੈ, ਚੱਲਦਾ ਹੈ, ਮਾਂ ਉਸ ਨੂੰ ਦੇਖ ਰਹੀ ਹੈ, ਮਾਂ ਉਂਗਲੀ ਫੜ ਲੈਂਦੀ ਹੈ ਉਸ ਬੱਚੇ ਨੂੰ, ਕਿਉਂਕਿ ਮਾਂ ਨੂੰ ਖੁਸ਼ੀ ਹੁੰਦੀ ਹੈ ਮੇਰਾ ਬੱਚਾ ਚੱਲਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਪਰਮਾਤਮਾ ਇਹਨਾਂ ਸੇਵਾਵਾਂ ਦੇ ਨਾਲ, ਚੱਲਣ ਦੇ ਨਾਲ ਆਪ ਉਂਗਲੀ ਫੜਦਾ ਹੈ। ਇਹ ਸਭ ਪਰਮਾਤਮਾ ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਉਸ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਇਲਾਕੇ ਨੂੰ। ਅੱਜ ਇਹ ਸਫਲਤਾਪੂਰਵਕ ਇਲਾਕੇ ਦੀਆਂ ਸੰਗਤਾਂ ਮਿਲ ਜੁਲ ਕੇ ਚਲਾ ਰਹੀਆਂ ਹਨ। ਸ਼ੁਰੂਆਤ ਇਹ ਕਹਿ ਲਓ ਕਿ ਪੰਜ ਕਿਲੋ ਆਟੇ ਤੋਂ ਹੋਈ ਸੀ, ਅੱਜ ਇੱਕ ਕੁਆਂਟਲ ਸੱਠ ਕਿਲੋ ਆਟਾ ਰੋਜ਼ਾਨਾ ਪੱਕਦਾ ਹੈ ਔਰ ਜੋ ਸੰਗਤਾਂ ਵੱਲੋਂ ਆ ਰਿਹਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਆ। ਇੱਕ ਦਿਨ ਦਾ ਸਾਡਾ ਖਰਚ ਪੰਤਾਲੀ ਹਜ਼ਾਰ ਤੋਂ ਪੰਜਾਹ ਹਜ਼ਾਰ ਹੈ ਪਰ ਡੇ। ਪੰਦਰਾਂ ਸੌ ਲੋੜਵੰਦ ਪਰਿਵਾਰਾਂ ਦੇ ਮਤਲਬ ਸਾਢੇ ਸੱਤ ਸੌ ਦਾ ਦੋ ਟਾਈਮ ਦਾ ਲੰਗਰ ਬਣਦਾ ਹੈ। ਖਰਚਾ ਪੰਤਾਲੀ ਹਜ਼ਾਰ ਤੋਂ ਪੰਜਾਹ ਹਜ਼ਾਰ ਇਨਕਲੂਡਿੰਗ ਗੈਸ ਔਰ ਪੈਟਰੋਲ, ਕਿਉਂਕਿ ਰੋਜ਼ਾਨਾ ਸੋਲਾਂ ਸਤਾਰਾਂ ਮੋਟਰਸਾਈਕਲ, ਚਾਰ ਗੱਡੀਆਂ ਚੱਲਦੀਆਂ ਹਨ, ਹਰ ਰੋਜ਼ ਪੰਜ ਸਿਲੰਡਰ ਦੀ ਕੰਜ਼ੰਪਸ਼ਨ ਹੈ। ਤੋ ਟੋਟਲ ਖਰਚਾ ਸਾਡਾ ਪੰਤਾਲੀ ਹਜ਼ਾਰ ਹੈ, ਜੋ ਕਿ ਸੰਗਤਾਂ ਵੱਲੋਂ ਆ ਰਿਹਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਜਿਵੇਂ ਸੋ ਆਓ ਆਉਣ ਵਾਲੇ ਸਮਿਆਂ ਵਿੱਚ ਇਸ ਸੇਵਾ ਨੂੰ ਹੋਰ ਸਫਲਤਾਪੂਰਵਕ ਵਿਸਤਾਰ ਕਰੀਏ, ਉਹਨਾਂ ਲੋੜਵੰਦ ਬਜ਼ੁਰਗਾਂ ਨੂੰ ਆਸਰਾ ਪ੍ਰਦਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।